ਜੀ। ਦੋਹਰਾ। ਬਿਨੈ ਕਰੀ ਕਰ ਬੰਦ ਕੈ, ਲੈ ਚਲਾ ਨਿਜ ਧਾਮ।
ਕਵਿਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਵਰਣਨ ਕਰਦੇ ਹਨ ਕਿ ਰਾਜੇ ਸੁਧਰਸੈਨ ਨੇ ਦੋਵੇਂ ਹੱਥ ਜੋੜ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਨਮਸਕਾਰ ਕੀਤੀ ਹੈ ਅਤੇ ਬੇਨਤੀ ਕਰਕੇ ਆਪਣੇ ਘਰ ਨਾਲ ਲੈ ਚੱਲਿਆ ਹੈ।
ਏਕ ਮਾਸ ਤਹਿ ਰਹੇ, ਪੂਰਨ ਕਿੰਕਰ ਤਾ ਕਾਮ।
ਤੇ ਸਤਿਗੁਰੂ ਗਰੀਬ ਨਵਾਜ ਜੋ ਕਿ ਆਪਣੇ ਸੇਵਕਾਂ ਦੇ ਕਾਰਜਾਂ ਨੂੰ ਪੂਰਨ ਕਰਨ ਵਾਲੇ ਹਨ, ਰਾਜੇ ਸੁਧਰਸੈਨ ਦੇ ਘਰ ਦੇ ਵਿੱਚ ਇੱਕ ਮਹੀਨੇ ਵਾਸਤੇ ਰੁਕੇ ਹਨ।
ਚੌਪਈ। ਸ਼੍ਰੀ ਗੁਰ ਭਨੈ ਨਰੇਸ ਸੁਨੀਜੈ, ਝੰਡੇ ਕੀ ਸਮਤਾ ਨਹਿ ਕੀਜੈ।
ਤੇ ਇੱਕ ਮਹੀਨੇ ਬਾਅਦ ਸਤਿਗੁਰੂ ਨੇ ਬਚਨ ਕਹੇ ਕਿ ਰਾਜਨ, ਭਾਈ ਝੰਡੇ ਦੀ ਬਰਾਬਰੀ ਨਹੀਂ ਕਰਨੀ, ਤੂੰ ਹੋਵੇਂਗਾ ਰਾਜ ਭਾਗ ਦਾ ਮਾਲਕ, ਪਰੰਤੂ ਅਸੀਂ ਭਾਈ ਝੰਡੇ ਨੂੰ ਜਿਹੜੀ ਮੰਜੀ ਬਖਸ਼ੀ ਹੈ ਇਹ ਤੇਰੇ ਰਾਜ ਭਾਗ ਤੋਂ ਕਿਤੇ ਉੱਤੇ ਹੈ, ਇਸ ਕਰਕੇ ਤੂੰ ਰਾਜ ਭਾਗ ਵਾਲਾ ਹੋ ਕਰਕੇ ਤੇ ਝੰਡੇ ਦੀ ਬਰਾਬਰੀ ਨਹੀਂ ਕਰਨੀ ਹੈ।
ਜੇਕਰ ਆਪਣਾ ਭਲਾ ਤੁਮ ਚਾਹੀ, ਸਦਾ ਨਮਿਓ ਆਗੈ ਤਹ ਰਹੀ।
ਤੇ ਜੇਕਰ ਤੂੰ ਆਪਣਾ ਭਲਾ ਚਾਹੁੰਦਾ ਹੈ ਕਿ ਮੇਰਾ ਭਲਾ ਹੋਵੇ, ਰਾਜ ਭਾਗ ਵਧੇ, ਚੰਗੀ ਤਰ੍ਹਾਂ ਤੇਰਾ ਰਾਜ ਭਾਗ ਚੱਲੇ, ਤੇ ਫਿਰ ਤੂੰ ਭਾਈ ਝੰਡੇ ਦੇ ਅੱਗੇ ਸਦਾ ਹੀ ਨਿਮਰ ਹੋ ਕਰਕੇ ਨਿਮਰਤਾ ਦੇ ਸਹਿਤ ਰਹਿਣਾ ਕਰੀਂ।
ਸਰਬ ਦੇਸ ਸਿੱਖੀ ਪ੍ਰਗਟਾਏ, ਝੰਡੇ ਅਗਰਜ ਦਏ ਨਿਵਾਏ।
ਇਸ ਤਰ੍ਹਾਂ ਸਤਿਗੁਰਾਂ ਨੇ ਸਾਰੇ ਦੇਸ਼ ਦੇ ਵਿੱਚ ਸਿੱਖੀ ਪ੍ਰਗਟ ਕਰਕੇ ਤੇ ਸਾਰਿਆਂ ਨੂੰ ਭਾਈ ਝੰਡੇ ਦੇ ਸਾਹਮਣੇ ਝੁਕਾ ਦਿੱਤਾ ਹੈ। ਭਾਈ ਝੰਡੇ ਨੂੰ ਸਾਰਿਆਂ ਦਾ ਪੂਜਨੀਕ ਬਣਾ ਦਿੱਤਾ ਹੈ।
ਸਿਮਰਨ ਨਾਮ ਦਾਨ ਇਸਨਾਨਾ, ਕਰਹਿ ਮਨੁਜ ਜਿਨ ਭਲਾ ਪਛਾਨਾ।
ਤੇ ਸਤਿਗੁਰੂ ਜੀ ਦੇ ਦੱਸੇ ਹੋਏ ਉਪਦੇਸ਼ ਦੇ ਅਨੁਸਾਰ ਜਿਹੜੇ ਮਨੁੱਖ ਹਨ, ਨਿਜ ਭਲਾ ਪਛਾਨਾ, ਆਪਣਾ ਭਲਾ ਜਾਣ ਕਰਕੇ ਨਾਮ ਦਾਨ ਇਸ਼ਨਾਨ ਆਦਿਕ ਉਪਦੇਸ਼ਾਂ ਨੂੰ ਕਮਾਉਂਦੇ ਹਨ, ਨਾਮ ਜਪਦੇ ਹਨ, ਯਥਾ ਸ਼ਕਤ ਦਾਨ ਕਰਦੇ ਨੇ, ਇਸ਼ਨਾਨ ਕਰਨਾ ਕਰਦੇ ਹਨ।
ਬਹੁਰ ਚਲਨ ਕੀ ਬਾਤ ਚਲਾਈ, ਸੁਨਤ ਨ੍ਰਿਪ ਨੇ ਗਿਰਾ ਅਲਾਈ।
ਤੇ ਫੇਰ ਸਤਿਗੁਰਾਂ ਨੇ ਉੱਥੋਂ ਚੱਲਣ ਦੀ ਇੱਛਾ ਪ੍ਰਗਟ ਕੀਤੀ ਤੇ ਸਤਿਗੁਰਾਂ ਦੀ ਗੱਲ ਸੁਣ ਕਰਕੇ ਰਾਜਾ ਸੁਧਰਸੈਨ ਬੋਲਿਆ।
ਗੱਜ ਬਾਜੇ ਸਭ ਰਾਜ ਸਮਾਜਾ, ਨਿਜ ਕਰ ਝੰਡੇ ਕੋ ਦਿਓ ਆਜਾ।
ਰਾਜਾ ਕਹਿਣ ਲੱਗਿਆ, ਸਤਿਗੁਰੂ ਜੀ, ਮੇਰੇ ਪਾਸ ਜਿੰਨੇ ਵੀ ਹਾਥੀ ਘੋੜੇ ਹਨ, ਲਾਓ ਲਸ਼ਕਰ ਫੌਜਾਂ ਹਨ, ਸਾਜੋ ਸਮਾਨ ਹੈ, ਇਹ ਸਾਰਾ ਕੁਝ ਤੁਸੀਂ ਆਪਣੇ ਹੱਥੀਂ ਭਾਈ ਝੰਡੇ ਨੂੰ ਦੇ ਦੇਣਾ ਕਰੋ।
ਮੋਕੋ ਲਿਓ ਆਪਣੇ ਸਾਥਾ, ਰਹਿ ਨਾ ਸਕੋ ਤੁਮ ਬਿਨ ਜਗਨਾਥਾ।
ਇੰਨਾ ਪ੍ਰੇਮ ਪ੍ਰਗਟ ਹੋਇਆ, ਕਹਿਣ ਲੱਗਿਆ, ਸਤਿਗੁਰੂ ਜੀ, ਮੇਰਾ ਸਾਰਾ ਕੁਝ ਤੁਸੀਂ ਭਾਈ ਝੰਡੇ ਨੂੰ ਆਪਣੀ ਹੱਥੀਂ ਦੇ ਦਿਓ ਤੇ ਮੈਨੂੰ ਆਪਣੇ ਨਾਲ ਲੈ ਜਾਣਾ ਕਰੋ, ਮੈਨੂੰ ਆਪਣੇ ਨਾਲ ਰੱਖ ਲਵੋ, ਮੈਂ ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦਾ ਹਾਂ, ਤੁਹਾਡੇ ਤੋਂ ਬਿਨਾਂ ਮੈਂ ਜੀ ਨਹੀਂ ਸਕਦਾ, ਇਸ ਕਰਕੇ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦਾ ਤੇ ਤੁਸੀਂ ਮੈਨੂੰ ਆਪਣੇ ਨਾਲ ਰੱਖ ਲਵੋ। ਇਹ ਸਾਰਾ ਕੁਝ, ਸਾਰਾ ਲਾਓ ਲਸ਼ਕਰ, ਸਾਰੀਆਂ ਫੌਜਾਂ, ਸਾਜੋ ਸਮਾਨ, ਹਾਥੀ, ਘੋੜੇ, ਇਹ ਸਾਰਾ ਕੁਝ ਤੁਸੀਂ ਭਾਈ ਝੰਡੇ ਨੂੰ ਦੇ ਦਿਓ।
ਮੀਨ ਨੀਰ ਗਤ ਸ਼੍ਰੀ ਪਗ ਸੰਗਾ, ਅਸ ਕਹਤਿਓ ਔਰ ਪ੍ਰੇਮ ਉਮੰਗਾ।
ਤੇ ਇਸ ਤਰ੍ਹਾਂ ਮੱਛੀ ਦੀ ਜਿਵੇਂ ਪਾਣੀ ਦੇ ਨਾਲ ਪ੍ਰੀਤ ਹੁੰਦੀ ਹੈ, ਉਸੇ ਪ੍ਰਕਾਰ ਰਾਜੇ ਸੁਧਰਸੈਨ ਦੀ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਲੱਗੀ ਹੋਈ ਹੈ ਤੇ ਹਿਰਦੇ ਵਿੱਚ ਪ੍ਰੇਮ ਦੇ ਸਹਿਤ ਬੜਾ ਉਤਸ਼ਾਹ ਦੇ ਨਾਲ ਹੋ ਕਰਕੇ ਸਤਿਗੁਰਾਂ ਨੂੰ ਬਚਨ ਕਹਿਣ ਲੱਗਾ ਹੈ।
ਪੁਲਕਾਵਲ ਤਨ ਗਦ ਗਦ ਬਾਨੀ, ਤਹ ਛਿਨ ਨ੍ਰਿਪ ਕੀ ਗਤ ਬਿਕੁਲਾਨੀ।
ਤੇ ਸਰੀਰ ਦੀ ਰੋਮਾਵਲੀ ਖੜੀ ਹੋ ਗਈ ਹੈ, ਬਾਣੀ ਗਦਗਦ ਹੋ ਗਈ ਹੈ ਤੇ ਉਸ ਸਮੇਂ ਰਾਜੇ ਦੀ ਜੋ ਹਾਲਤ ਹੈ ਬਹੁਤ ਹੀ ਵਿਆਕੁਲ ਹੋ ਗਈ ਹੈ ਸਤਿਗੁਰਾਂ ਤੋਂ ਵਿਛੜਨ ਦੀ ਗੱਲ ਸੁਣ ਕਰਕੇ।
ਦੇਖ ਪ੍ਰੀਤ ਅਸ ਉਰ ਕੀ ਸਾਚੀ, ਸ੍ਰੀ ਨਾਨਕ ਜੀ ਗਿਰਾ ਉਚਾਰੀ।
ਤੇ ਉਹਦੀ ਇਸ ਤਰ੍ਹਾਂ ਦੀ ਸੱਚੀ ਪ੍ਰੀਤ ਨੂੰ ਦੇਖ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਇਹ ਪਾਵਨ ਬਾਣੀ ਉਚਾਰਨ ਕੀਤੀ, ਸ਼ਬਦ ਉਚਾਰਨ ਕੀਤੇ ਹਨ।
ਧਰੋ ਧਿਆਨ ਨਿਤ ਉਰ ਅਵਨੀਪਾ, ਮੈਂ ਹੋ ਤੁਮਰੇ ਸਦਾ ਸਮੀਪਾ।
ਸਤਿਗੁਰੂ ਜੀ ਉਸ ਨੂੰ ਕਹਿਣ ਲੱਗੇ, ਹੇ ਰਾਜਨ, ਤੁਸੀਂ ਆਪਣੇ ਹਿਰਦੇ ਵਿੱਚ ਸਾਡਾ ਸਦਾ ਧਿਆਨ ਰੱਖਣਾ ਕਰੋ, ਅਸੀਂ ਸਦਾ ਹੀ ਤੁਹਾਡੇ ਅੰਗ ਸੰਗ ਹਾਂ, ਅਸੀਂ ਤੁਹਾਡੇ ਸਦਾ ਹੀ ਕੋਲ ਹਾਂ ਤੇ ਜਦੋਂ ਵੀ ਤੁਸੀਂ ਸਾਨੂੰ ਯਾਦ ਕਰਨਾ ਕਰੋਗੇ ਅਸੀਂ ਉਦੋਂ ਹਾਜ਼ਰ ਹੋਵਾਂਗੇ। ਇਸ ਕਰਕੇ ਅਸੀਂ ਤੁਹਾਡੇ ਸਦਾ ਹੀ ਅੰਗ ਸੰਗ ਹਾਂ, ਤੁਹਾਡੇ ਹੀ ਨੇੜੇ ਹਾਂ।
ਸੁਚ ਸੋ ਪੰਚਾਮ੍ਰਿਤ ਕਰਵਾਵੋ, ਟਕਾ ਰਾਖ ਅਰਦਾਸ ਅਲਾਵੋ।
ਤੇ ਜਦੋਂ ਵੀ ਤੁਹਾਡੀ ਦਰਸ਼ਨਾਂ ਦੀ ਇੱਛਾ ਹੋਵੇ, ਬੜੀ ਸੁੱਚਮਤਾ ਦੇ ਨਾਲ, ਪਵਿੱਤਰਤਾ ਦੇ ਨਾਲ ਤਿਹਾਵਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨਾ ਕਰਿਓ। ਦੇਗ ਤਿਆਰ ਕਰਕੇ ਤੇ ਫੇਰ ਟਕਾ ਰੱਖ ਕਰਕੇ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਤਾਈਂ ਅਰਦਾਸ ਬੇਨਤੀ ਕਰਿਓ।
ਹਾਜ਼ਰ ਹੋਵੋ ਆਨ ਤਬ, ਕਰੋ ਕਾਮਨਾ ਪੂਰ।
ਤੇ ਮੈਂ ਉਦੋਂ ਹੀ ਆ ਕਰਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਵਾਂਗਾ, ਉਦੋਂ ਹੀ ਅਸੀਂ ਤੁਹਾਨੂੰ ਦਰਸ਼ਨ ਦੇਣਾ ਕਰਾਂਗੇ ਤੇ ਤੁਹਾਡੀ ਸਾਰੀ ਕਾਮਨਾ ਜੋ ਹੈ, ਦਰਸ਼ਨਾਂ ਦੀ ਮਨੋਕਾਮਨਾ ਹੈ, ਉਹ ਪੂਰਨ ਕਰ ਦੇਵਾਂਗੇ, ਤੁਹਾਡੀ ਇੱਛਾ ਪੂਰਨ ਕਰ ਦੇਵਾਂਗੇ।
ਅਸ ਕਹੈ ਬਹੁ ਧੀਰਜ ਦਏ, ਭੂਪਤ ਕੋ ਜਗਮੂਰ।
ਇਸ ਤਰ੍ਹਾਂ ਜਗਤ ਦੇ ਮੁੱਢ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਰਾਜੇ ਸੁਧਰਸੈਨ ਨੂੰ ਬਹੁਤ ਧੀਰਜ ਦੇਣਾ ਕੀਤਾ ਹੈ।
ਸਰਬ ਨਗਰ ਕੇ ਨਰ ਮਿਲੇ, ਝੰਡੇ ਆਏ ਜੇ ਆਨ।
ਤੇ ਸਾਰੇ ਨਗਰ ਦੇ ਮਨੁੱਖ ਭਾਈ ਝੰਡੇ ਆਦਿਕ ਸਾਰੇ ਹੀ ਆ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਮਿਲੇ ਹਨ।
ਤਿਨ ਕੋ ਧੀਰਜ ਦੇ ਗੁਰੂ, ਪੁਨ ਕੀਨੋ ਪ੍ਰਸਥਾਨ।
ਤੇ ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਉਹਨਾਂ ਸਾਰਿਆਂ ਨੂੰ ਵੀ ਧੀਰਜ ਦਿੱਤਾ ਹੈ। ਧੀਰਜ ਦੇ ਬਚਨ ਕਹਿ ਕਰਕੇ ਸਤਿਗੁਰੂ ਜੀ ਉੱਥੋਂ ਅੱਗੇ ਨੂੰ ਚੱਲ ਪਏ ਹਨ।
ਸਾਰਦੂਲ ਸ੍ਰੀ ਗੁਰ ਚਰਨ ਸਰਨ ਪਰਿਓ ਮੈਂ ਧਾਏ।
ਜੰਬੁਕ ਜਮ ਬਪੁਰਾ ਨਿਬਲ, ਤਾਕੋ ਕਹਾ ਬਸਾਏ।
ਹੁਣ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਅਗਲਾ ਅਧਿਆਇ ਆਰੰਭ ਕਰਨ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ। ਸਾਰਦੂਲ ਸ੍ਰੀ ਗੁਰ ਚਰਨ, ਸ਼੍ਰੋਮਣੀ ਸਤਿਗੁਰਾਂ ਦੇ ਜੋ ਚਰਨ ਹਨ ਉਹ ਸਾਰਦੂਲ ਦੀ ਨਿਆਈ ਭਾਵ ਸ਼ੇਰ ਦੀ ਨਿਆਈ ਹਨ। ਤੇ ਸ਼ਰਨ ਪਰਿਓ ਮੈਂ ਧਾਏ, ਮੈਂ ਦੌੜ ਕਰਕੇ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਪੈ ਗਿਆ ਹਾਂ। ਜਿਵੇਂ ਸ਼ੇਰ ਦੀ ਸ਼ਰਨ ਵਿੱਚ ਪੈ ਜਾਈਏ ਤੇ ਫਿਰ ਗਿੱਦੜਾਂ ਦਾ ਡਰ ਨਹੀਂ ਹੁੰਦਾ, ਇਸੇ ਪ੍ਰਕਾਰ ਮੈਂ ਦੌੜ ਕਰਕੇ ਸਤਿਗੁਰੂ ਜੀ ਦੇ ਚਰਨਾਂ ਰੂਪੀ ਸ਼ੇਰ ਦੀ ਸ਼ਰਨ ਦੇ ਵਿੱਚ ਪੈ ਗਿਆ ਹਾਂ। ਜੰਬੁਕ ਜਮ ਬਪੁਰਾ ਨਿਬਲ, ਹੁਣ ਜਮ ਜਿਹੜਾ ਹੈ ਉਹ ਵਿਚਾਰਾ ਗਿੱਦੜ ਦੀ ਨਿਆਈ ਬੜਾ ਨਿਰਬਲ ਹੈ ਤੇ ਉਸ ਦਾ ਹੁਣ ਕੀ ਵਸ ਚੱਲ ਸਕਦਾ ਹੈ, ਭਾਵ ਦਾ ਹੁਣ ਕੋਈ ਵਸ ਨਹੀਂ ਚੱਲਦਾ ਹੈ।
ਸ੍ਰੀ ਬਾਲਾ ਸੁੰਦਰ ਵਾਚ ਚੌਪਈ। ਸੁਨੋ katha ਸ੍ਰੀ ਅੰਗਦ ਰੂਰੀ, ਸਰਬ ਕਾਮਨਾ ਕਰਹਿ ਜੋ ਪੂਰੀ।
ਸ਼੍ਰੋਮਣੀ ਭਾਈ ਬਾਲਾ ਸੰਧੂ ਜੀ ਅੱਗੇ katha ਸੁਣਾ ਰਹੇ ਹਨ। ਕਹਿੰਦੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਤੁਸੀਂ ਇਹ ਪਾਵਨ ਸੁੰਦਰ katha ਸਰਵਣ ਕਰੋ ਜਿਹੜੀ ਆਪਣੇ ਸਰੋਤਿਆਂ ਦੀ ਸਾਰੀਆਂ ਮਨੋਕਾਮਨਾਵਾਂ ਨੂੰ ਪੂਰਨ ਕਰਨ ਵਾਲੀ ਹੈ।
ਸੁਧਰਸੈਨ ਕੇ ਦੇ ਉਰ ਧੀਰਾ, ਗਮਨੇ ਆਗੇ ਗੁਣੀ ਗਹੀਰਾ।
ਗੁਣਾਂ ਦੇ ਖਜ਼ਾਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਰਾਜੇ ਸੁਧਰਸੈਨ ਨੂੰ ਧੀਰਜ ਦੇ ਕਰਕੇ ਤੇ ਅੱਗੇ ਨੂੰ ਚੱਲੇ ਹਨ।
ਚਲੇ ਜਾਹੇ ਸਾਗਰ ਪੈ ਐਸੇ, ਬਿਨਾ ਪੱਗ ਧਰਨੀ ਪਰ ਜੈਸੇ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਤਰ੍ਹਾਂ ਪਾਣੀ ਦੇ ਉੱਪਰ ਚਲੇ ਜਾ ਰਹੇ ਨੇ ਜਿਵੇਂ ਚਿੱਕੜ ਤੋਂ ਬਿਨਾਂ ਸਾਫ਼ ਧਰਤੀ ਹੋਵੇ ਤੇ ਸਾਫ਼ ਧਰਤੀ ਤੇ ਸੁਖਾਲੀ ਤੁਰੇ ਜਾਈਦਾ ਹੈ, ਉਸੇ ਤਰ੍ਹਾਂ ਸਤਿਗੁਰੂ ਜੀ ਸੁਖਾਲੇ ਹੀ ਸਮੁੰਦਰ ਦੇ ਪਾਣੀ ਉੱਪਰ ਤੁਰੇ ਜਾ ਰਹੇ ਹਨ।
ਭਨਤ ਜਾਤ ਸ਼੍ਰੀ ਮੁਖ ਤੇ ਬਚਨਾ, ਹਾਸ ਕਰਨ ਕੀ ਜਿਨ ਮਹਿ ਰਚਨਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੁਰੇ ਜਾਂਦੇ ਭਾਈ ਮਰਦਾਨੇ ਭਾਈ ਬਾਲੇ ਦੇ ਤਾਈਂ ਜਿਹੜੇ ਹਾਸ ਰਸ ਦੇ ਬਚਨ ਹਨ ਕਹੀ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਹਸਾਉਣ ਦੀ ਭਾਵ ਭਾਈ ਮਰਦਾਨੇ ਨੂੰ ਪ੍ਰਸੰਨ ਕਰਨ ਦੀ, ਭਾਈ ਬਾਲੇ ਨੂੰ ਖੁਸ਼ ਕਰਨ ਦੀ, ਹਸਾਉਣ ਦੀ ਰਚਨਾ ਹੈ। ਜਿਹੜੇ ਹਾਸ ਰਸਮ ਦੇ ਇਸ ਤਰ੍ਹਾਂ ਦੇ ਬਚਨ ਹਨ ਹੱਸੀ ਮਜ਼ਾਕ ਦੇ, ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਭਾਈ ਬਾਲੇ ਤੇ ਮਰਦਾਨੇ ਤਾਈਂ ਕਰਦੇ ਜਾ ਰਹੇ ਹਨ।
ਟਾਪੂ ਆਵਾ ਏਕ ਅਗਾਰੀ, ਗਮਨ ਕੀਨ ਪੁਨ ਤਾਹੇ ਮੰਝਾਰੀ।
ਤੇ ਚੱਲਦਿਆਂ ਹੋਇਆਂ ਅੱਗੇ ਇੱਕ ਟਾਪੂ ਆਇਆ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉਸ ਟਾਪੂ ਦੇ ਵਿੱਚ ਪ੍ਰਵੇਸ਼ ਹੋਏ ਹਨ।
ਦੋ ਕੋਸ ਤੇ ਪੁਰ ਇਕ ਦੇਖਾ, ਅਤ ਸੁੰਦਰ ਜਹ ਦੁਰਗ ਬਸੇਖਾ।
ਤੇ 2 ਕੋਹ ਦੂਰ ਤੋਂ ਹੀ ਇੱਕ ਸੁੰਦਰ ਇਹ ਜਿਹੜਾ ਟਾਪੂ ਹੈ ਦੇਖਿਆ ਹੈ, ਜਿਸ ਨਗਰ ਦਾ ਬਹੁਤ ਸੁੰਦਰ ਇੱਕ ਕਿਲ੍ਹਾ ਬਣਿਆ ਹੋਇਆ ਹੈ।
ਤੈਠਾਂ ਬੈਸ ਗਏ ਗਤ ਦਾਨਾ, ਨਿਕਟ ਨਗਰ ਨਹਿ ਕੀਨ ਪਿਆਨਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉੱਥੇ ਹੀ 2 ਕੋਹ ਦੂਰ ਬੈਠ ਗਏ ਹਨ ਤੇ ਨਗਰ ਦੇ ਨੇੜੇ ਨਹੀਂ ਗਏ ਹਨ।
ਤੀਨ ਦਿਵਸ ਬੀਤੇ ਉਜਿਆਰਾ, ਤਬ ਮਰਦਾਨੇ ਬਚਨ ਬਖਾਨਾ।
ਤੇ ਜਦੋਂ 3 ਦਿਵਸ ਬੀਤੇ ਉਦਿਆਨਾ, ਇਸ ਤਰ੍ਹਾਂ ਬਾਹਰ ਬਾਗ ਦੇ ਵਿੱਚ ਉਜਾੜ ਦੇ ਵਿੱਚ ਬੈਠਿਆਂ ਹੋਇਆਂ 3 ਦਿਨ ਬਤੀਤ ਹੋ ਗਏ। ਫਿਰ ਭਾਈ ਮਰਦਾਨੇ ਨੇ ਸਤਿਗੁਰਾਂ ਦੇ ਤਾਈਂ ਬਚਨ ਕਹੇ ਹਨ।
ਆਇਸ ਦੇਹੋ ਨਗਰ ਮਹਿ ਜਾਵੋ, ਤੇ ਤੇਹ ਬਲੋਕ ਮੈਂ ਤੂਰਨ ਆਵੋ।
ਕਹਿਣ ਲੱਗਿਆ, ਸਤਿਗੁਰੂ ਜੀ ਮੈਨੂੰ ਆਗਿਆ ਦਿਓ, ਮੈਂ ਨਗਰ ਦੇ ਵਿੱਚ ਜਾਵਾਂ ਤੇ ਤੁਹਾਡੀ ਆਗਿਆ ਪਾ ਕਰਕੇ ਉੱਥੇ ਨਗਰ ਦੇ ਵਿੱਚ ਕੁਝ ਦੇਖ ਕਰਕੇ ਆਵਾਂ।
ਬੋਲਤ ਭੇ ਸ੍ਰੀ ਮੁਖ ਬਿਗਸਾਨੇ, ਛੁਦਾ ਲਗੀ ਹੋਏ ਹੈ ਮਰਦਾਨੇ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਹ ਸੁਣ ਕਰਕੇ ਮੁਸਕਰਾ ਕੇ ਬੋਲੇ, ਕਹਿਣ ਲੱਗੇ, ਭਾਈ ਮਰਦਾਨਿਆ ਤੈਨੂੰ ਭੁੱਖ ਲੱਗੀ ਹੋਵੇਗੀ।
ਤੁਮ ਕੋ ਭੂਖ ਨਾ ਵਿਆਪੈ, ਤਿਖਾ ਸਤਾਏ ਨਾ ਕੋਏ।
ਭਾਈ ਮਰਦਾਨਾ ਕਹਿਣ ਲੱਗਿਆ, ਸਤਿਗੁਰੂ ਜੀ ਤੁਹਾਨੂੰ ਤੇ ਕੋਈ ਭੁੱਖ ਨਹੀਂ ਲੱਗਦੀ ਹੈ, ਤੁਹਾਨੂੰ ਤੇ ਤ੍ਰੇਹ ਵੀ ਨਹੀਂ ਸਤਾਉਂਦੀ ਹੈ, ਕਿਉਂਕਿ ਇਹ ਦੋਵੇਂ ਤੁਹਾਡੇ ਹੀ ਬਣਾਏ ਹੋਏ ਹਨ, ਸਿਰਜੇ ਹੋਏ ਹਨ, ਇਹ ਸਾਰੇ ਤੁਹਾਡੇ ਅਧੀਨ ਹਨ, ਪਰ ਸਾਨੂੰ ਮਨੁੱਖਾਂ ਨੂੰ ਭੁੱਖ ਤੇ ਤੇਹ ਲੱਗਦੀ ਹੈ। ਸਤਿਗੁਰੂ ਜੀ ਬਾਣੀ ਅੰਦਰ ਵੀ ਫਰਮਾਨ ਕਰਦੇ ਨੇ, ਸਾਢੇ ਤ੍ਰੈ ਮਣ ਦੇਹੁਰੀ ਚੱਲੇ ਪਾਣੀ ਅੰਨ। ਇਸ ਸਰੀਰ ਨੂੰ ਚੱਲਣ ਵਾਸਤੇ ਪਾਣੀ ਤੇ ਅੰਨ ਦੀ ਲੋੜ ਹੈ, ਇਸ ਨੂੰ ਐਨਰਜੀ ਪਾਣੀ ਤੇ ਅੰਨ ਤੋਂ ਮਿਲਦੀ ਹੈ। ਇਸ ਕਰਕੇ ਸਤਿਗੁਰੂ ਜੀ ਤੁਹਾਨੂੰ ਤੇ ਇਸ ਦੀ ਕੋਈ ਲੋੜ ਨਹੀਂ ਹੈ, ਪਰੰਤੂ ਸਾਨੂੰ ਮਨੁੱਖਾਂ ਨੂੰ ਇਸ ਦੀ ਬਹੁਤ ਲੋੜ ਹੈ। ਅਸੀਂ ਭੁੱਖ ਤੇ ਪਿਆਸ ਦੇ ਅਧੀਨ ਹਾਂ
ਮੋਕੋ ਆਤੁਰ ਅਤ ਕਰੈ, ਇਉ ਨਿਰਬਾਹੇ ਹਮ ਹੋਏ।
ਤੇ ਸਾਨੂੰ ਤੇ ਇਹ ਭੁੱਖ ਤੇ ਤ੍ਰਿਖਾ ਬਹੁਤ ਆਤੁਰ ਦੁਖੀ ਕਰਦੇ ਹਨ। ਸਾਡਾ ਤੇ ਇਹਨਾਂ ਦੇ ਨਾਲ ਹੀ ਗੁਜ਼ਾਰਾ ਹੁੰਦਾ ਹੈ। ਜੇ ਭੋਜਨ ਤੇ ਪਾਣੀ ਨਾ ਹੋਵੇ ਤੇ ਇਸ ਮਨੁੱਖਾ ਸਰੀਰ ਦਾ ਨਿਰਵਾਹ ਨਹੀਂ ਹੋ ਸਕਦਾ।
ਚੌਪੈ ਫਿਰੋ ਸੰਗ ਤੁਮਰੇ ਹਠ ਕਰਕੇ, ਅਚੋ ਅਸਨ ਅਬ ਨਗਰ ਨਿਹਰ ਕੈ।
ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ ਮੈਂ ਤੇ ਸਰੀਰ ਦੇ ਨਾਲ ਧੱਕਾ ਕਰਕੇ ਜਿੱਦ ਕਰਕੇ ਤੁਹਾਡੇ ਨਾਲ ਵਿਚਰਦਾ ਹਾਂ, ਤੇ ਹੁਣ ਨਗਰ ਦੇਖਿਆ ਹੈ ਤੇ ਨਗਰ ਦੇਖ ਕਰਕੇ ਫਿਰ ਇੱਥੇ ਕੁਝ ਲੈ ਕਰਕੇ ਭੋਜਨ ਪਦਾਰਥ ਛਕਦਾ ਹਾਂ।
ਸ੍ਰੀ ਗੁਰ ਭਨੈ ਧਰੋ ਸੰਤੋਖੰ, ਸ੍ਰੀ ਕਰਤਾਰ ਕਰੈ ਤਬ ਪੋਖੰ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਬਚਨ ਸੁਣ ਕਰਕੇ ਕਹਿਣ ਲੱਗੇ, ਭਾਈ ਮਰਦਾਨਿਆ ਸੰਤੋਖ ਰੱਖ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇਰਾ ਪਾਲਣ ਪੋਸ਼ਣ ਕਰੇਗਾ, ਉਹ ਆਪ ਹੀ ਤੈਨੂੰ ਰੋਜੀ ਪਚਾਉਣਾ ਕਰੇਗਾ, ਕਿਉਂਕਿ ਉਹ ਵਾਹਿਗੁਰੂ ਪਰਮੇਸ਼ਰ ਸਾਰਿਆਂ ਜੀਵਾਂ ਨੂੰ ਰੋਜੀ ਦਿੰਦਾ ਹੈ। ਉਹ ਵਾਹਿਗੁਰੂ ਪਰਮੇਸ਼ਰ ਏਡਾ ਵੱਡਾ ਦਾਤਾ ਹੈ, ਕਿਸੇ ਦੇ ਗੁਣਾਂ ਤੇ ਦੋਖਾਂ ਦੇ ਵਿਚਾਰ ਨਹੀਂ ਕਰਦਾ, ਸਾਰਿਆਂ ਨੂੰ ਉਹ ਵਾਹਿਗੁਰੂ ਪਰਮੇਸ਼ਰ ਰੋਜੀ ਦਾਨ ਕਰਦਾ ਹੈ, ਸਾਰਿਆਂ ਦਾ ਪਾਲਣ ਪੋਸ਼ਣ ਕਰਦਾ ਹੈ।
ਜਤਨ ਕਰਤ ਜਤਨ ਕਰਨ ਹਿਤ ਮਨਨ ਨਾ ਡੁਲਾਵੋ, ਪ੍ਰਾਲਬਧ ਬੈਠੇ ਹੀ ਪਾਵੋ।
ਤੇ ਇਸ ਕਰਕੇ ਤੂੰ ਯਤਨ ਕਰਨ ਵਾਸਤੇ ਆਪਣੇ ਮਨ ਨੂੰ ਡਲਾਉਣਾ ਨਾ ਕਰ, ਇੱਥੇ ਹੀ ਬੈਠ ਜਾ ਤੇ ਇੱਥੇ ਹੀ ਬੈਠ ਕਰਕੇ ਪ੍ਰਾਲਬਧ ਅਨੁਸਾਰ ਤੂੰ ਭੋਜਨ ਪ੍ਰਾਪਤ ਕਰ ਲਵੇਂਗਾ।
ਬੂਝਣ ਲਗਾ ਬਹੁਰ ਮਰਦਾਨਾ, ਕਿਆ ਇਹ ਪੁਰ ਕੋ ਨਾਮ ਸੁਜਾਨਾ।
ਤੇ ਫੇਰ ਭਾਈ ਮਰਦਾਨਾ ਪੁੱਛਣ ਲੱਗਿਆ, ਸਤਿਗੁਰੂ ਜੀ ਇਸ ਨਗਰ ਦਾ ਨਾਮ ਕੀ ਹੈ?
ਸੁਨ ਸ਼੍ਰੀ ਗੁਰ ਨੇ ਦੀਨ ਬਤਾਈ, ਨਾਮ ਬ੍ਰਹਮਪੁਰ ਸਹਿ ਅਲਾਈ।
ਤੇ ਇਸ ਤਰ੍ਹਾਂ ਸੁਣ ਕਰਕੇ ਸਤਿਗੁਰਾਂ ਜੀਆਂ ਨੇ ਬਚਨ ਕਹੇ, ਕਹਿਣ ਲੱਗੇ ਕਿ ਇਸ ਨਗਰ ਦਾ ਨਾਮ ਬ੍ਰਹਮਪੁਰ ਹੈ। ਇਹ ਜਿਹੜਾ ਬ੍ਰਹਮਪੁਰ ਨਗਰ ਹੈ, ਸਤਿਗੁਰੂ ਜੀ ਇੱਥੇ ਕਿਰਪਾ ਕਰਦੇ ਨੇ। ਇੱਥੋਂ ਪ੍ਰਤੀਤ ਹੁੰਦਾ ਹੈ ਕਿ ਇਹ ਸਤਿਗੁਰੂ ਜੀ ਅਸਾਮ ਵੱਲ ਸੈਰ ਕਰ ਰਹੇ ਹਨ, ਕਿਉਂਕਿ ਅਸਾਮ ਦੀ ਧਰਤੀ ਤੇ ਇੱਕ ਬ੍ਰਹਮਪੁਰਾ ਨਾਮ ਦੀ ਜਗ੍ਹਾ ਹੈ ਤੇ ਇੱਕ ਬ੍ਰਹਮਕੁੰਡ ਨਾਮ ਦੀ ਵੀ ਜਗ੍ਹਾ ਹੈ। ਸੋ ਮੁਰਾਦ ਉੱਥੋਂ ਪ੍ਰਤੀਤ ਹੁੰਦੀ ਹੈ ਕਿ ਸਤਿਗੁਰੂ ਜੀ ਅਸਾਮ ਵਾਲੇ ਇਲਾਕੇ ਦੇ ਵਿੱਚ ਦੌਰਾ ਕਰ ਰਹੇ ਹਨ, ਉਧਰ ਫਿਰ ਰਹੇ ਹਨ। ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਇਸ ਨਗਰ ਦਾ ਨਾਮ ਬ੍ਰਹਮਪੁਰਾ ਹੈ।
ਜਾਨਹੁ ਬ੍ਰਾਹਮਣ ਭੂਪਤ ਨਗਰਾ, ਕਰਤ ਰਾਜ ਹੈ ਟਾਪੂ ਸਗਰਾ।
ਤੇ ਇੱਥੋਂ ਦਾ ਜੋ ਰਾਜਾ ਹੈ, ਉਹ ਸਮਝ ਲੈ ਕਿ ਇੱਕ ਬ੍ਰਾਹਮਣ ਹੈ ਤੇ ਉਹ ਬ੍ਰਾਹਮਣ ਰਾਜਾ ਸਾਰੇ ਨਗਰ ਦੇ ਉੱਪਰ ਰਾਜ ਕਰਦਾ ਹੈ, ਸਾਰਿਆਂ ਦਾ ਪਾਲਣ ਪੋਸ਼ਣ ਕਰਦਾ ਹੈ, ਸਾਰਿਆਂ ਦਾ ਚੰਗੀ ਭਲੀ ਪ੍ਰਕਾਰ ਨਿਰਵਾਹ ਕਰਨਾ ਕਰਦਾ ਹੈ। ਸੋ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸਮੱਤ ਬਖਸ਼ਣ। ਸਤਿਗੁਰੂ ਅਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ।
ਜਾਨਹੁ ਬ੍ਰਾਹਮਣ ਭੂਪਤ ਨਗਰਾ, ਕਰਤ ਰਾਜ ਇਹ ਟਾਪੂ ਸਗਰਾ।